NTV Punjab Himachal Haryana ਦੇਖਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। 2 ਸਾਲ ਤੋਂ ਵੱਧ ਦਾ ਆਮ ਆਦਮੀ ਸਰਕਾਰ ਦਾ ਸਮਾਂ ਹੋ ਚੁੱਕਿਆ ਹੈ, ਲੇਕਿਨ ਲੋਕ ਅਜੇ ਤੱਕ ਵੀ ਜਿਹੜੇ ਨੇ ਮੁਸ਼ਕਲਾਂ ਦੇ ਨਾਲ ਜੂਝਣ ਨੂੰ ਮਜਬੂਰ ਨੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਰਾਤ ਦਾ ਟਾਈਮ ਆ ਤੇ ਲੋਕ ਪਰੇਸ਼ਾਨ ਨੇ ਪਾਣੀ ਨੂੰ ਲੈ ਕੇ। ਇਸ ਵੇਲੇ ਅਸੀਂ ਬਿੱਲੇ ਵਾਲਾ ਚੌਂਕ ਜੋੜੇ ਫਾਟਕ ਵਾਲੀ ਸਾਈਡ ਤੇ ਉਸ ਜਗ੍ਹਾ ਤੇ ਮੌਜੂਦ ਹਾਂ। ਲੋਕ ਪਾਣੀ ਨੂੰ ਲੈ ਕੇ ਜਿਹੜਾ ਪਰੇਸ਼ਾਨ ਨੇ, ਲੰਬੇ ਸਮੇਂ ਤੋਂ ਜਿਹੜਾ ਇਹਨਾਂ ਦੇ ਘਰਾਂ ਦਾ ਪਾਣੀ ਆ ਉਸ ਨੂੰ ਲੈ ਕੇ ਪਰੇਸ਼ਾਨ ਨੇ। ਗੱਲਬਾਤ ਕਰਦੇ ਆ ਕਿਉਂਕਿ ਅੱਜ ਇਹਨਾਂ ਨੇ ਇੱਕ ਫੈਸਲਾ ਲਿਆ ਇੱਕ ਧਰਨਾ ਪ੍ਰਦਰਸ਼ਨ ਦਾ, ਜੋ ਇੱਕ ਸਿਰਫ ਕਹਿ ਦਈਏ ਕਿ ਆਪਣੀ ਹੀ ਗਲੀ ਦੇ ਵਿੱਚ ਇੱਕ ਧਰਨੇ ਦਾ ਰੂਪ ਦਿੱਤਾ ਹੋਇਆ। ਕਿਸ ਜਗ੍ਹਾ ਤੇ ਬੈਠੇ ਹੋ ਤੇ ਕੀ ਪਰੇਸ਼ਾਨੀ ਹੈ ਤੁਹਾਡੀ?
ਸਰ, ਅਸੀਂ ਮੋਕਮਪੁਰਾ ਬਿੱਲੇ ਵਾਲੇ ਚੌਂਕ ਅਸੀਂ ਬੈਠੇ ਹਾਂ ਔਰ ਅਸੀਂ ਵਾਰਡ ਨੰਬਰ 22 ਤੋਂ ਬੋਲਦੇ ਪਏ ਹਾਂ, ਹਨਾ। ਤੇ ਸਾਨੂੰ ਇੱਥੇ ਨਾ ਪਾਣੀ ਦੀ ਬੜੀ ਦਿੱਕਤ ਹੈ। ਮਤਲਬ ਹਮੇਸ਼ਾ ਸਾਡੇ ਚਲੋ ਕਾਉਂਸਲਰ ਵਗੈਰਾ ਕਰਦੇ ਆ, ਆਪਣੀ ਜਿੰਨੀ ਕੁ ਉਹਨਾਂ ਕੋਲ ਹੈਲਪ ਹੁੰਦੀ ਆ ਉਹ ਕਰਦੇ ਆ, ਬਟ ਇੱਥੇ ਨਾ ਪਾਣੀ ਦੀ ਬੜੀ ਦਿੱਕਤ ਹੈਗੀ ਆ। ਕਦੀ ਮੋਟਰ ਖਰਾਬ ਹੋ ਜਾਂਦੀ ਆ, ਕਦੀ ਕੁਛ, ਕਦੀ ਕੁਛ। ਹੁਣ ਅਸੀਂ ਲੇਡੀਜ਼ ਘਰ ਦੇ ਵਿੱਚ ਪਾਣੀ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਤੇ ਸੋਲਵ ਕਰਾਉਣਾ ਹੀ ਪੈਣਾ। ਤੇ ਸਾਡੀ ਏਰੀਏ ਦੇ ਵਿੱਚ ਚੋਰੀ ਬਹੁਤ ਹੁੰਦੀ ਹੈ, ਕਦੀ ਕੁਛ ਚੋਰੀ। ਹੁਣ ਇੱਥੋਂ 6ਵੀਂ ਕਿ 7ਵੀਂ ਵਾਰੀ ਤਾਰ ਚੋਰੀ ਹੋ ਗਈ ਹੈ। ਸਾਡੇ ਜਿਹੜੇ ਮੈਡਮ ਹੈਗੇ ਆ, ਮਤਲਬ ਜਿਹੜੇ ਜੀਵਨਜੋਤ ਕੌਰ ਜੀ, ਅਸੀਂ ਉਹਨਾਂ ਨੂੰ ਵੀ ਅਪੀਲ ਲਾਵਾਂਗੇ ਕਿ ਸਾਡੇ ਏਰੀਏ 'ਚ ਇੱਕ ਵਾਰੀ ਰਾਊਂਡ ਜ਼ਰੂਰ ਲਓ। 3 ਸਾਲਾਂ ਤੋਂ ਤੁਸੀਂ ਇੱਧਰ ਚੱਕਰ ਨਹੀਂ ਲਗਾਇਆ। ਮਨਦੀਪ ਸਿੰਘ ਨਾਮ ਦਾ ਲੜਕਾ ਆ, ਦਿਲਬਾਗ ਸਿੰਘ ਭਾਜੀ ਨੇ, ਅਸੀਂ ਉਹਨਾਂ ਨੂੰ ਹੀ ਫੋਨ ਕਰ ਕਰਕੇ ਪੁੱਛਦੇ, ਭਾਜੀ ਪਾਣੀ ਦੀ ਕੀ ਦਿੱਕਤ ਹੈ। ਜਿਹੜੇ ਜੀਵਨਜੋਤ ਮੈਡਮ ਨੇ ਪੀਏ ਰੱਖੇ ਆ ਮਨਿੰਦਰ ਸਿੰਘ, ਹੈਨਾ, ਉਹ ਸਾਨੂੰ ਕਹਿ ਦਿੰਦੇ ਆ ਕਿ ਵੀਡੀਓ ਪਾ ਦਿਓ, ਫੋਟੋਜ਼ ਪਾ ਦਿਓ, ਪਰ ਸਾਡੇ ਕੋਲ ਕੋਈ ਆਨਸਰ ਨਹੀਂ ਹੈਗਾ। ਅਸੀਂ ਬਹੁਤ ਪਰੇਸ਼ਾਨ ਆ, 6 ਮਹੀਨੇ ਤੋਂ ਅਸੀਂ ਬਹੁਤ ਪਰੇਸ਼ਾਨੀ ਸਰਵਾਈਵ ਕੀਤੀ ਹੈ। ਅੱਜ ਅਸੀਂ ਧਰਨਾ ਲਾਇਆ। ਮਨਦੀਪ ਸਿੰਘ ਨੂੰ ਵੀ ਅਸੀਂ ਵਿਚਾਰਿਆਂ ਨੂੰ ਕਿੰਨਾ ਕੁ ਅਸੀਂ ਪਰੇਸ਼ਾਨ ਕਰੀ ਜਾਵਾਂਗੇ। 6ਵੀਂ ਕਿ 7ਵੀਂ ਵਾਰੀ ਤਾਰ ਚੋਰੀ ਹੋ ਗਈ ਹੈ, ਅਸੀਂ ਉਹਨੂੰ ਕਿਤਨਾ ਬਲੇਮ ਕਰ ਸਕਦੇ ਹਾਂ? ਸ਼ੁਕਰ ਕਰੋ ਕਿ ਉਹਨਾਂ ਨੇ, ਮੈਨੂੰ ਨਹੀਂ ਪਤਾ ਸੀ, ਮੈਡਮ ਨੇ ਕਿੰਨੂੰ ਪੀਏ ਰੱਖਿਆ ਤੇ ਅਸੀਂ ਅੱਜ ਤੱਕ 3 ਸਾਲਾਂ ਤੋਂ ਕੋਈ ਪੀਏ ਨਹੀਂ ਜੇ ਵੇਖਿਆ ਆਪਣੇ ਇਲਾਕੇ 'ਚ।
ਤੁਸੀਂ ਕਹਿ ਰਹੇ ਹੋ ਕਿ ਲੰਬੇ ਸਮੇਂ ਤੋਂ ਤੁਹਾਨੂੰ ਇਹ ਪ੍ਰੋਬਲਮ ਚੱਲ ਰਹੀ ਆ, ਤੁਸੀਂ ਆਪ ਦਫ਼ਤਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਸਰ, ਇੱਥੇ ਜਿੰਨੀਆਂ ਲੇਡੀਜ਼ ਬੈਠੀਆਂ ਨੇ ਨਾ, ਸਾਰੇ ਆਪਣਾ ਵਰਕ ਕਰਦੀਆਂ ਨੇ ਦਿਨੇ। ਅਸੀਂ ਕਦੋਂ ਜਾਈਏ? ਸੰਡੇ ਨੂੰ ਉਹਨਾਂ ਦਾ ਆਫਿਸ ਬੰਦ ਹੁੰਦਾ, ਅਸੀਂ ਨਹੀਂ ਜਾ ਪਾਉਂਦੇ। ਸਾਡਾ ਸੁਨਾ ਮਨਦੀਪ ਚ ਹੁੰਦਾ ਉੱਥੇ। ਹੁਣ ਅੱਜ ਹਾਰ ਹੋ ਗਈ ਹੈ। ਮਨਦੀਪ ਭਾਜੀ ਕਰਦੇ ਆ। ਕੀ ਮਨਦੀਪ ਨੂੰ ਸੈਲਰੀ ਮਿਲਦੀ ਹੈ? ਕੀ ਮਨਦੀਪ ਨੂੰ ਕੋਈ ਪੈਸਾ ਦਿੱਤਾ ਜਾਂਦਾ ਆ? ਮੈਡਮ ਦਾ ਪੀਏ ਕਿੱਥੇ ਆ? ਮੈਡਮ ਦਾ ਪੀਏ ਕਿਉਂ ਨਹੀਂ ਆਉਂਦਾ ਸਾਡੇ ਏਰੀਏ ਦੇ ਵਿੱਚ?
ਤੁਹਾਡੇ ਏਰੀਏ 'ਚ ਮੈਡਮ ਨੇ ਕਦੇ ਆ ਕੇ ਤੁਹਾਡੀ ਸਾਰ ਨਹੀਂ ਲਈ?
ਨਹੀਂ ਜੀ ਪੁੱਛੀ, ਨਹੀਂ ਪੁੱਛੀ। ਮੇਰੇ ਖਿਆਲ ਨਾਲ ਜਦੋਂ ਦੇ ਉਹ ਜਿੱਤ ਕੇ ਨਹੀਂ ਸਾਡੇ ਏਰੀਏ 'ਚ ਆਏ, ਕੋਈ ਨਹੀਂ ਆਇਆ।
ਲੇਕਿਨ ਵੋਟਾਂ ਤੋਂ ਪਹਿਲਾਂ ਇਹ ਕਿਹਾ ਜਾਂਦਾ ਸੀਗਾ ਆਮ ਆਦਮੀ ਦੀ ਸਰਕਾਰ ਆ, ਤਾਂ ਸਰਕਾਰ ਬਣਨ ਤੋਂ ਬਾਅਦ ਸਾਰੇ ਮੰਤਰੀ, ਸਾਰੇ MLA ਆਮ ਲੋਕਾਂ ਦੇ ਵਿੱਚ ਬਹਿ ਕੇ ਹੀ ਲੋਕਾਂ ਦੇ ਫੈਸਲੇ ਲੈਣਗੇ।
ਇੱਥੇ ਅਸੀਂ ਕਿਹਦੀ ਤਾਰੀਫ ਕਰਾਂਗੇ ਔਰ ਕਿਹਦੀ ਬੁਰਾਈ ਕਰਾਂਗੇ, ਦੱਸੋ ਤੁਸੀਂ? ਕਰ ਸਕਦੇ ਆ? ਤੁਸੀਂ ਕਰ ਸਕਦੇ ਹੋ?
ਇਹ ਤਾਂ ਹੁਣ ਅਸੀਂ ਤੁਹਾਡੇ ਰਾਹੀਂ ਪੁੱਛਾਂਗੇ ਨਾ, ਤੁਸੀਂ ਕੀ ਕਹਿੰਦੇ ਹੋ?
ਤੁਸੀਂ ਦੱਸੋ, ਮੇਰੀ ਗੱਲ ਦਾ ਜਵਾਬ ਦਿਓ, ਤੁਸੀਂ ਕਰ ਸਕਦੇ ਹੋ ਕਿਸੇ ਦੀ ਬੁਰਾਈ? ਨਹੀਂ ਕਰ ਸਕਦੇ। ਅਸੀਂ ਵੀ ਨਹੀਂ ਕਰ ਸਕਦੇ, ਪਰ ਸਾਨੂੰ ਸਾਡੇ ਕੰਮ ਅੱਜ ਤੋਂ 10 ਸਾਲ ਪੁਰਾਣੇ
ਕਿਉਂ ਨਹੀਂ ਆਉਂਦੀ ਸੀ ਸਿੱਧੂ ਮੈਡਮ? ਗਲੀ ਗਲੀ ਫਿਰ ਕੇ ਜਾਂਦੀ ਸੀ।
ਸਾਡੇ ਸਿੱਧੂ ਮੈਮ ਅੱਜ ਤੋਂ 10 ਸਾਲ ਪੁਰਾਣੇ ਸਾਡੇ ਨਾਲ ਸਿੱਧੂ ਮੈਡਮ ਨੇ ਸਾਡੀਆਂ ਗਲੀਆਂ ਬਣਵਾਈਆਂ ਜੇ, ਸਾਡੇ ਇਲਾਕੇ ਸਾਡੇ ਘਰਾਂ 'ਚ ਵੀ ਆਏ ਜੇ। ਇਸ ਆ ਬਾਂਹ ਪਾ ਕੇ ਨਾ ਉਹਨੂੰ ਪੂਰਾ ਇਲਾਕਾ ਘੁਮਾਤਾ ਸੀ ਮੈਂ। ਔਰ ਸਾਡੇ ਸਾਰੇ ਟਰਾਂਸਫਾਰਮ, ਸਾਡੀ ਲਾਈਟ, ਸਾਡੀਆਂ ਗਲੀਆਂ, ਸਾਡੇ ਸੀਵਰ ਨੰਬਰ 1 ਕਰਾਏ ਸੀ।
ਨਹੀਂ, ਮੈਂ ਤੁਹਾਡੀ ਇਸ ਸਵਾਲ ਦਾ ਹੁਣ ਜਵਾਬ ਦੇਣਾ। ਤੁਸੀਂ ਮੇਰੇ ਕੋਲ ਇਸ ਚੀਜ਼ ਦਾ ਕੁਐਸਚਨ ਕਰ ਰਹੇ ਹੋ ਕਿ ਕਿਸੇ ਦੀ ਬੁਰਾਈ ਕਰ ਸਕਦੇ ਹੋ ਜਾਂ ਨਹੀਂ, ਠੀਕ ਹੈ, ਫਿਰ ਤੁਸੀਂ ਵੋਟ ਕਿਉਂ ਦਿੰਦੇ ਹੋ? ਜੇ ਤੁਸੀਂ ਆਪਣੇ ਹੱਕ ਲਈ ਕਿਸੇ ਦੇ ਖਿਲਾਫ ਨਹੀਂ ਬੋਲ ਸਕਦੇ, ਫਿਰ ਵੋਟ ਕਿਉਂ ਦਿੰਦੇ ਹੋ?
ਅੰਨੇ ਕੋਲ ਦੋ ਅੰਨਾ ਹੁੰਦਾ ਨਾ ਬੰਦਾ, ਅੱਖਾਂ ਉਹਦੀਆਂ ਉਦੋਂ ਹੀ ਖੁੱਲਦੀਆਂ ਨੇ ਜਦੋਂ ਉਹਨੂੰ ਲੱਗਦਾ ਕਿ ਮੇਰੇ ਕੋਲ ਸਭ ਕੁਝ ਲੁੱਟਿਆ ਪੁੱਟਿਆ ਗਿਆ ਆ। ਲੱਗੀ ਸਮਝ? ਕਹਾਵਤ ਵਧੀਆ ਹੈ ਨਾ। ਉਦੋਂ ਅਸੀਂ ਅੰਨੇ ਹੁੰਨੇ ਆ ਜਦੋਂ ਸਾਨੂੰ ਪਤਾ ਲੱਗਦਾ ਸਬਜ਼ੀ ਮਹਿੰਗੀ, ਦਾਲ ਮਹਿੰਗੀ, ਆਟਾ ਮਹਿੰਗਾ, ਚੌਲ ਮਹਿੰਗੇ, ਫਿਰ ਸਾਡੀਆਂ ਅੱਖਾਂ ਆ ਜਾਂਦੀਆਂ ਨੇ। ਫਿਰ ਅਸੀਂ ਸੋਚਦੇ ਆ ਨਹੀਂ, ਅਸੀਂ ਅਗਲੀ ਵਾਰੀ ਸੋਚ ਕੇ ਪਾਵਾਂਗੇ। ਫਿਰ ਜਨਤਾ ਜਾਗਦੀ ਹੈ।
ਨਹੀਂ, ਹੁਣ ਤਾਂ ਫੇਰ ਦੁਬਾਰਾ ਐਮਪੀ ਦੀਆਂ ਵੋਟਾਂ ਆ ਗਈਆਂ, ਹੁਣ ਫੇਰ ਵੋਟਾਂ ਪਾਉਂਗੇ?
ਨਹੀਂ ਨਹੀਂ ਸਰ, ਹੁਣ ਕੱਲ੍ਹ ਹੀ ਵੋਟਾਂ ਪਾਉਣੀਆਂ, ਹੁਣ ਸਿੱਧੂ ਮੈਮ ਨੂੰ ਪਾਵਾਂਗੇ।
ਵੋਟ ਨਹੀਂ ਦੇਣੀ।
ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ। ਗੱਲ ਵੋਟਾਂ ਦੀ ਜੀ ਨਹੀਂ ਹੈਗੀ, ਗੱਲ ਹੈਗੀ ਹੈ ਸਾਡੇ ਕੰਮਕਾਰ ਕਰਾਉਣ ਦੀ।
ਸਾਡੇ ਕੰਮ ਹੋਣ ਦੀ, ਕੰਮ ਹੋਣ ਦੀ।
ਜਿਹੜਾ ਸਾਡੀਆਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਮੈਂ ਇਹੀ ਅਪੀਲ ਕਰੂੰਗੀ ਜੀਵਨ ਜੋਤ ਮੈਡਮ ਨੂੰ ਕਿ ਟਾਈਮ ਕੱਢ ਕੇ ਸਾਡੇ ਇਲਾਕੇ ਵਿੱਚ ਆਓ, ਸਾਡਾ ਇਲਾਕਾ ਵੇਖੋ। ਕੋਈ ਸਹੂਲਤਾਂ ਨਹੀਂ ਹੈਗੀਆਂ ਸਾਨੂੰ।
ਹੁਣ ਤੁਸੀਂ ਆਖਰ ਤੁਹਾਡੇ ਜਿਹੜੇ ਮਸਲੇ ਹੱਲ ਨਹੀਂ ਹੋਏ, ਤੁਸੀਂ ਇੱਕ ਧਰਨੇ ਦਾ ਰੂਪ ਧਾਰ ਲਿਆ, ਬੇਸ਼ੱਕ ਮੁਹੱਲੇ ਵਾਲੇ ਬੈਠੇ ਹੋ, ਕਦੋਂ ਤੱਕ ਤੁਸੀਂ ਬੈਠੋਗੇ ਹੁਣ?
ਜਿੰਨੀ ਦੇਰ ਪਾਣੀ ਨਹੀਂ ਹੈਗਾ, ਸਾਡੀ ਸੁਣਾਈ ਨਹੀਂ ਹੋਈ।
ਸਾਡੇ ਪਾਣੀ ਨਹੀਂ ਆਏਗਾ ਅਸੀਂ ਬੈਠੇ ਆ, ਭਾਵੇਂ 10 ਵੱਜਣ 12 ਵੱਜਣ, ਇੱਥੇ ਬੈਠੇ ਆ।
ਜੇ ਸਾਡੀ ਸੁਣਾਈ ਨਹੀਂ ਹੋਈ, ਅਸੀਂ ਇੱਥੇ ਬੈਠੇ ਹਾਂ ਸਰ, ਇੱਥੇ ਬੈਠੇ ਹਾਂ। ਜੇ ਸਾਡੀ ਸੁਣਾਈ ਨਹੀਂ ਹੋਏਗੀ, ਸਾਨੂੰ ਪਾਣੀ ਦੇ ਸਾਡੀਆਂ ਸਹੂਲਤਾਂ ਮੰਨੀਆਂ ਜਾਂ ਤਾਂ ਆਪਾਂ ਉੱਠ ਜਾਂਗੇ।
ਭਾਵੇਂ ਵਾਜਣ 12 ਤੇ ਭਾਵੇਂ ਵਾਜਣ 2 ਤੇ।
ਤੁਹਾਨੂੰ ਲੱਗਦਾ ਨਹੀਂ ਤੁਹਾਡੇ MLA ਦੀ ਜਿਹੜੀ ਆ ਇਲਾਕੇ ਦੀ MLA ਤੁਹਾਡੇ ਤੱਕ ਪਹੁੰਚ ਹੋਣੀ ਚਾਹੀਦੀ ਹੁਣ?
ਹੋਣੀ ਚਾਹੀਦੀ, ਸਹੀ ਹੋਣੀ ਚਾਹੀਦੀ, ਹਾਂਜੀ। ਅਸੀਂ ਤਾਂ ਤੱਕ ਮੈਡਮ ਦੇਖੀ ਨਹੀਂ, ਮੈਡਮ ਹੈਗੀ ਕਿਹੜੀ ਆ। ਅਸੀਂ ਤਾਂ ਵੀਰ ਜੀ ਨੂੰ ਫੋਨ ਕਰਦੇ, ਮਨਦੀਪ ਭਾਜੀ ਨੂੰ, ਬਸ ਇਹੋ ਸਾਡੀ ਸੁਣਾਈ ਕਰਦੇ ਨੇ। ਹੋਰ ਤਾਂ ਸਾਨੂੰ ਕਿਸੇ ਦਾ ਪਤਾ ਨਹੀਂ ਆ, ਹੋਰ ਸਾਨੂੰ ਕਿਸੇ ਦਾ ਨਹੀਂ ਸਰ ਪਤਾ ਵੀ।
ਲਾਈਟ ਚੱਲ ਜੇ ਮਨਦੀਪ, ਲਾਈਟ ਚੱਲ ਜੇ ਮਨਦੀਪ, ਪਾਣੀ ਚੱਲ ਜੇ ਮਨਦੀਪ।
ਬਸ
ਮਨਦੀਪ ਵਿਚਾਰਾ ਕੀ ਖਾਂਦਾ ਉੱਥੋਂ?
ਫਿਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਅਜੇ ਤੱਕ ਤੇ ਆਪਣੀ MLA ਦੀ ਸ਼ਕਲ ਨਹੀਂ ਵੇਖੀ, ਤੁਹਾਨੂੰ ਨਹੀਂ?
ਕਿ ਸਰ ਨਹੀਂ ਦੇਖੀ ਆਪਾਂ, ਵੇਖੀ ਮੈਡਮ ਦੀ ਸ਼ਕਲ? ਦੱਸੋ, ਦੇਖੋ ਸਾਡੇ ਇਲਾਕੇ ਵਿੱਚ ਮੈਡਮ ਆਈ ਨਹੀਂ ਆਏ। ਉਹ ਮਨਦੀਪ ਭਾਜੀ ਸਾਡੇ ਮਹੱਲੇ ਚ ਆਉਂਦੇ, ਉਹ ਵਿਚਾਰੇ ਹੱਥ ਜੋੜ ਕੇ ਕਹਿਣਗੇ ਐਤਕੀ ਸਾਡੀ ਮਦਦ ਕਰਨਾ, ਚਲੋ ਤੁਰਨਾ। ਅਸੀਂ ਉਹਦੇ ਮੂੰਹ ਨੂੰ ਕਰੀਦਾ, ਠੀਕ ਹੈ ਨਾ ਭਾਜੀ? ਪਰ ਸਾਡੀ ਤਾਂ ਸੁਣਾਈ ਹੋਣੀ ਚਾਹੀਦੀ ਨਾ। ਸਵੇਰ ਦਾ ਪਾਣੀ ਧਾਣੀ ਨਹੀਂ, ਕੁਛ ਨਹੀਂ। ਮਨਦੀਪ ਨੇ ਹੀ ਕੰਮ ਕਰਾਏ। ਰਾਤ ਨੂੰ ਲਾਈਟ ਚੱਲ ਜੇ, 2 ਵਜੇ ਚੱਲ ਜੇ, 3 ਵਜੇ ਚੱਲ ਜੇ, ਮਨਦੀਪ ਭਾਈ ਨੂੰ ਫੋਨ ਕਰੀਦਾ ਜੋ ਉਹ ਹਾਜ਼ਰ ਹੁੰਦੇ ਜੇ ਬਸ।
ਆਮ ਆਦਮੀ ਦੀ ਸਰਕਾਰ ਆਮ ਲੋਕਾਂ ਨੇ ਬਣਾਈ, ਆਮ ਲੋਕਾਂ ਲਈ ਬਣੀ, ਆਮ ਲੋਕ ਹੀ ਤਾਂ।
ਬਟ ਆਮ ਆਦਮੀ ਦੀ ਸੁਣਵਾਈ ਨਹੀਂ ਜੇ, ਠੀਕ ਹੈ, ਸਾਰਾ ਹੀ ਝਾੜੂ ਫਿਰ ਗਿਆ ਜੇ, ਸਿੱਧੀ ਗੱਲ। ਇਹ ਚਲੋ ਮੰਨਦੇ ਆਪਾਂ।
ਤੁਹਾਡੇ ਕਹਿਣ ਦੇ ਮੁਤਾਬਕ ਜਿਹੜੀਆਂ ਤੁਸੀਂ ਆਸਾਂ ਰੱਖੀਆਂ ਸੀ, ਉਹਨਾਂ ਨੇ ਵਾਅਦੇ ਕੀਤੇ ਸੀ।
ਬਿਲਕੁਲ ਗਲਤ, ਬਿਲਕੁਲ ਗਲਤ। 1000 ਬਦਲੇ ਜਨਾਨੀਆਂ ਨੇ ਵੋਟ ਆਮ ਆਦਮੀ ਨੂੰ ਦਿੱਤੀ, ਪਰ ਜਨਾਨੀਆਂ ਦੀ ਕਿਤੇ ਸੁਣਵਾਈ ਨਹੀਂ ਹੈਗੀ ਇਸ ਟਾਈਮ, ਬਿਲਕੁਲ ਸੁਣਵਾਈ ਨਹੀਂ ਹੈਗੀ ਸਰ। ਇਸ ਲਈ ਸ਼ੁਕਰ ਅਸੀਂ ਤੇ ਬਹੁਤ ਜ਼ਿਆਦਾ ਅਪਸੈਟ ਹੈ ਇਸ ਟਾਈਮ। ਸਾਰੇ ਕਹਿ ਰਹੇ ਆ ਕਿ ਆਮ ਆਦਮੀ, ਆਪਾਂ ਨਹੀਂ ਕਹਿ ਰਹੇ ਕਿ ਆਪਾਂ ਆਦਮੀ ਨੂੰ ਵੋਟ ਨਹੀਂ ਦੇਣੀ, ਪਰ ਸਾਡੀ ਇਸ ਟਾਈਮ ਤੇ 3 ਸਾਲਾਂ ਤੋਂ ਕੋਈ ਸੁਣਵਾਈ ਨਹੀਂ ਗੀ ਕਿਸੇ ਵੀ ਕੰਮ 'ਚ, ਮਹਿੰਗਾਈ 'ਚ, ਨੌਕਰੀਆਂ 'ਚ, ਕਿਸੇ ਵੀ ਕੰਮ 'ਚ ਇੰਨੀ ਮਹਿੰਗਾਈ ਹੈ, ਇੰਨੀਆਂ ਨੌਕਰੀਆਂ ਤੋਂ ਲੋਕੀ ਲੱਦੇ ਪਏ, ਸਾਨੂੰ ਤੇ ਕੋਈ ਸੁੱਖ ਨਹੀਂ ਹੈਗਾ, ਤੇ ਆਪਾਂ ਆਮ ਆਦਮੀ ਨੂੰ ਵੋਟ ਕਿੱਥੋਂ ਦਈਏ? ਮਹਿਕਮੇ ਪ੍ਰਾਈਵੇਟ ਕਰਤੇ ਆ, ਕੀ ਕਰਾਂਗੇ ਦੱਸੋ? ਛੋਟੀ ਮੋਟੀ ਗੱਲ ਬਦਲੇ ਹੁਣ ਆਪਾਂ ਕੌਂਸਲਰ MLA ਨੂੰ ਥੋੜੀ ਫੋਨ ਕਰਾਂਗੇ ਕਿ ਸਾਡਾ ਪਾਣੀ ਨਹੀਂ ਆ ਰਿਹਾ। ਕੋਈ ਜੇ ਜੇਈ ਨੂੰ ਕਹਿ ਦੋ, ਕਹਿੰਦੇ 4 ਦਿਨਾਂ ਬਾਅਦ ਪਾਣੀ ਆਣਾ, ਤੇ ਅਸੀਂ ਕਿੱਥੇ ਜਾਵਾਂਗੇ 4 ਦਿਨ? ਬੱਚੇ ਛੋਟੇ ਛੋਟੇ ਪਾਣੀ ਤੋਂ ਬਿਨਾਂ ਕਿੱਦਾਂ ਰਹਿਣਗੇ ਗਰਮੀ 'ਚ?
ਅਸੀਂ ਤੁਹਾਨੂੰ ਦੱਸ ਦਈਏ, ਇਸ ਵੇਲੇ ਬਿੱਲੇ ਵਾਲਾ ਚੌਂਕ ਵਿਖੇ ਮੌਜੂਦ ਹਾਂ। ਲੋਕ ਆਪਣੀਆਂ ਪਰੇਸ਼ਾਨੀਆਂ ਨੂੰ ਲੈ ਕੇ ਇਸ ਵੇਲੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਵਿੱਚੋਂ ਤਾਂ ਲੋਕਾਂ ਦਾ ਇਹ ਵੀ ਕਹਿਣਾ ਕਿ ਅਜੇ ਤੱਕ ਅਸੀਂ MLA ਦੀ ਸ਼ਕਲ ਤੱਕ ਨਹੀਂ ਦੇਖੀ, ਜਦੋਂ ਤੋਂ ਜਿੱਤੇ ਨੇ MLA ਕਦੇ ਸਾਡੇ ਇਲਾਕੇ 'ਚ ਨਹੀਂ ਵੜੇ। ਇੱਕ ਪਾਸੇ ਸੀਐਮ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਸਾਡੀ ਜਦੋਂ ਵੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ, ਸਾਡੇ MLA ਮੰਤਰੀ ਹਮੇਸ਼ਾ ਲੋਕਾਂ ਦੇ ਵਿੱਚ ਰਹਿਣਗੇ, ਪਰ ਅੱਜ ਇਹ ਉਹੀ ਆਮ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਦਿੱਤੀਆਂ ਹੋਈਆਂ, ਅੱਜ ਆਪਣੇ ਹੱਕਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਕਦੇ ਵੀ ਕੋਈ ਧਰਨਾ ਪ੍ਰਦਰਸ਼ਨ ਸਾਡੀ ਸਰਕਾਰ ਦੇ ਵਿੱਚ ਨਹੀਂ ਹੋਣ ਦਿੱਤਾ ਜਾਵੇਗਾ। ਤਾਂ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਧ ਧਰਨੇ ਪ੍ਰਦਰਸ਼ਨ ਆਮ ਆਦਮੀ ਦੀ ਸਰਕਾਰ ਵਿੱਚ ਹੋ ਰਹੇ ਨੇ। ਆਮ ਤੋਂ ਲੈ ਕੇ ਖਾਸ ਤੱਕ ਸਾਰੇ ਧਰਨੇ ਪ੍ਰਦਰਸ਼ਨ ਇਸੇ ਸਰਕਾਰ ਦੇ ਵਿੱਚ ਹੋ ਰਹੇ ਨੇ। ਲੋਕ ਆਪਣੇ ਮੰਗਾਂ ਨੂੰ ਲੈ ਕੇ, ਲੋਕ ਆਪਣੀਆਂ ਪਰੇਸ਼ਾਨੀਆਂ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਅਸੀਂ ਤੁਹਾਡੀ ਇਸ ਵੇਲੇ ਬਿੱਲੇ ਵਾਲੇ ਚੌਂਕ ਦੇ ਵਿੱਚੋਂ ਲੋਕਾਂ ਦੇ ਨਾਲ ਗੱਲਬਾਤ ਕਰਾਈ ਆ। ਹੈਲੋ ਸਰ, ਪੱਤਰਕਾਰ ਗੱਲ ਕਰ ਰਹੇ ਹਾਂ ਕਸ਼ਮੀਰ ਸਿੰਘ ਗਿੱਲ। ਇਸ ਵੇਲੇ ਬਿੱਲੇ ਵਾਲੇ ਚੌਂਕ ਤੋਂ ਗੱਲ ਕਰ ਰਿਹਾ ਤੁਹਾਡੇ ਨਾਲ। ਉਹ ਸਰ, ਉਹ ਤੇ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਰੇਸ਼ਾਨ ਆ। ਉਹ ਤਾਂ ਲੋਕ ਕਹਿ ਰਹੇ ਆ ਕਿ MLA ਸਾਹਿਬ ਵੀ ਸਾਡੇ 6 ਜੌਂ ਤੋਂ ਜਿੱਥੇ ਸਾਡੇ ਮਹੱਲੇ ਜਾ ਕੇ ਕਦੇ ਵੜੇ ਹੀ ਨਹੀਂ, ਪਰ ਉਹ 6 ਮਹੀਨੇ ਤੋਂ ਕਹਿ ਰਹੇ ਆ ਕਿ ਆਪਾਂ 6 ਮਹੀਨੇ ਤੋਂ ਪਰੇਸ਼ਾਨ ਆ, ਸਾਡੀ ਕੋਈ ਸੁਣਵਾਈ ਨਹੀਂ ਆ। ਅਗਰ ਕੋਈ ਚੀਜ਼ ਹੋ ਜਾਂਦੀ, ਦੇਖੋ ਤਾਰ ਚੋਰੀ ਹੋਈ ਆ, ਅਸੀਂ ਉਹ ਕਮਰਾ ਵੀ ਵੇਖਿਆ, ਕਮਰੇ ਦੀ ਕੋਈ ਸਿਕਿਉਰਿਟੀ ਨਹੀਂ, ਮਤਲਬ ਉਹਨੂੰ ਕੋਈ ਉਹੋ ਜਿਹੀ ਚੀਜ਼ ਨਹੀਂ ਲੱਗੀ ਹੋਈ। ਅਗਰ ਗਾਰਡ ਨਹੀਂ ਹੈਗਾ ਤੇ ਕਮਰਾ ਤੇ ਸਿਕਿਉਰ ਹੋਣਾ ਚਾਹੀਦਾ ਨਾ ਖਾਲੀ।
ਨਹੀਂ ਸਰ, ਵੇਖੋ, ਕਮਰੇ ਦੇ ਉੱਪਰ ਵੀ ਵੱਡਾ ਸਾਰਾ ਇੱਕ ਮੁੱਗ ਹੈਗਾ। ਇੱਕ ਪਾਸੇ ਤੁਸੀਂ ਜਿੰਦਰਾ ਲਾ ਲਓਗੇ, ਉੱਪਰ ਦੀ ਵੜ ਜਾਣਗੇ। ਤੇ ਆਪਾਂ ਕਿਉਂ ਨਹੀਂ ਉਹ ਚੀਜ਼ ਨੂੰ ਰਿਪੇਅਰ ਕਰਵਾ ਦਿੱਤਾ? ਵਾਰ-ਵਾਰ ਤਾਰ ਚੋਰੀ ਹੁੰਦੀ ਆ ਤੇ ਆਪਾਂ ਚੋਰੀ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੇਗੇ? ਉਹਨੂੰ ਸਿਕਿਉਰ ਕਿਉਂ ਨਹੀਂ ਕਰਦੇ ਕਮਰੇ ਨੂੰ? ਚਲੋ ਠੀਕ ਹੈ ਜੀ। ਹੁਣੇ ਹੁਣੇ MLA ਸਾਹਿਬ ਦੇ ਪੀਏ ਦੇ ਨਾਲ ਗੱਲਬਾਤ ਕੀਤੀ ਗਈ ਆ। ਉਹਨਾਂ ਵੱਲੋਂ ਕਿਹਾ ਗਿਆ ਕਿ ਡਿਪਾਰਟਮੈਂਟ ਦੇ ਨਾਲ ਗੱਲਬਾਤ ਕਰਕੇ ਇਹਦੇ ਜਿਹੜੇ ਪੁਖਤਾ ਇੰਤਜ਼ਾਮ ਆ ਉਹ ਕਰ ਦਿੱਤੇ ਜਾਣਗੇ। ਲੇਕਿਨ ਸਵਾਲ ਇਹ ਹੈ ਕਿ ਵਾਰ-ਵਾਰ ਜਿਹੜੀ ਆ ਤਾਰ ਬਦਲਣ ਦੀ ਨੌਬਤ ਕਿਉਂ ਆਉਂਦੀ ਆ? ਚੋਰ ਜਿਹੜੇ ਨੇ ਉਹ ਚੋਰੀਆਂ ਕਰਨ ਲਈ ਅੰਦਰ ਦਾਖਲ ਕਿਸ ਤਰ੍ਹਾਂ ਹੁੰਦੇ ਨੇ? ਕਮਰੇ ਦੇ ਹਾਲਾਤ ਅਸੀਂ ਦੇਖੇ ਨੇ, ਕਿਉਂ ਨਹੀਂ ਇਸ ਕਮਰੇ ਨੂੰ ਪਹਿਲਾਂ ਸਿਕਿਉਰ ਕਰ ਦਿੱਤਾ ਗਿਆ ਤਾਂ ਜੋ ਜਿਹੜੀ ਚੋਰੀ ਆ ਉਸ ਨੂੰ ਰੋਕਿਆ ਜਾ ਸਕੇ? ਹੁਣ ਅਗਰ ਮੀਡੀਆ ਪਹੁੰਚਿਆ, ਲੋਕ ਆਪਣੇ ਹੱਕਾਂ ਲਈ ਉੱਥੇ ਬੈਠ ਗਏ ਨੇ, ਖਲੋ ਗਏ ਨੇ, ਤਾਂ ਹੀ ਜਿਹੜੀ ਆ ਡਿਪਾਰਟਮੈਂਟ ਨੂੰ ਗੱਲ ਕਰਨ ਦੀ ਨੌਬਤ ਆ ਰਹੀ ਆ। ਡਿਪਾਰਟਮੈਂਟ ਦੇ ਨਾਲ ਗੱਲ ਕਰਨ ਲਈ ਕਿਹਾ ਜਾ ਰਿਹਾ, ਪਹਿਲਾਂ ਕਿਉਂ ਇਸ ਦੇ ਇੰਤਜ਼ਾਮ ਜਿਹੜੇ ਆ ਉਹ ਨਹੀਂ ਕੀਤੇ ਗਏ?